ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਬੈਕ ਨੈਕ ਤੇ ਲੀਰ ਲਾਉਣੀ ਦੱਸਦੇ ਹਾਂ ਤੇ ਬੜੇ ਸੌਖੇ ਤਰੀਕੇ ਦੇ ਨਾਲ ਤੇ ਬੜੀ ਸੋਹਣੀ ਸਾਫ਼ ਸੁਥਰੇ ਢੰਗ ਦੇ ਨਾਲ ਲੱਗ ਜਾਂਦੀ ਹੈਗੀ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਤੁਸੀਂ ਪਹਿਲਾਂ ਤੋਂ ਦੇਖਦੇ ਹੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਧੰਨਵਾਦ ਉਸ ਅਕਾਲ ਪੁਰਖ ਦਾ ਪਹਿਲੇ ਨੰਬਰ ਤੇ ਤੇ ਦੂਸਰੇ ਤੇ ਤੁਹਾਡਾ ਤੇ YouTube ਦਾ ਬਹੁਤ ਬਹੁਤ ਧੰਨਵਾਦ। ਆਪਣਾ ਚੈਨਲ ਹੈ ਜਿਹੜਾ ਮੋਨੀਟਾਈਜ਼ ਹੋ ਗਿਆ ਤੇ ਆਪਣੇ ਜਿਹੜੇ 4000 ਵਾਚ ਟਾਈਮ ਹੈ ਉਹ ਪੂਰਾ ਹੋ ਗਿਆ। ਤੇ ਹੁਣ ਅੱਗੇ ਵੀ ਸਾਨੂੰ ਤੁਹਾਡੇ ਸਾਥ ਦੀ ਪੂਰੀ ਲੋੜ ਹੈ ਤੇ ਜ਼ਰੂਰ ਸਾਡਾ ਸਾਥ ਦਿਓ ਤੁਸੀਂ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਇਧਰਲਾ ਕੋਨਾ ਇਧਰ ਨੂੰ ਕਰਕੇ ਇਹਨੂੰ ਆਪਾਂ ਰੇਬ ਕਰ ਲਿਆ, ਕੱਪੜੇ ਨੂੰ ਰੇਬ ਕਰਕੇ ਤੇ ਆਪਾਂ ਇਸ ਤਰ੍ਹਾਂ ਨਾ 1 ਇੰਚ ਜਿਹੜੀ ਇਹ ਦੂਰੀ ਆਪਾਂ ਕਰਦੇ ਹਾਂ। ਇਸ ਤਰ੍ਹਾਂ ਆਪਾਂ ਦੇਖਾਂਗੇ ਤੇ 2 ਤੋਂ 1.5 ਇੰਚ ਇਹ ਹੋ ਜਾਏਗੀ। ਇਹਨੂੰ ਆਪਾਂ ਕੱਟ ਲੈਨੇ ਆ। ਜੇ ਤੁਹਾਡੇ ਕੋਲ ਲੰਬਾ ਕੱਪੜਾ ਹੈਗਾ ਤਾਂ ਤੁਸੀਂ ਵੱਡੀ ਕੱਟ ਲਓ, ਨਹੀਂ ਤੇ ਫਿਰ ਜੋੜ ਲੱਗ ਜਾਏਗਾ ਇਸ ਤਰ੍ਹਾਂ। ਤੇ ਜੇ ਤੁਸੀਂ ਜੋੜ ਵੀ ਲਾਉਣਾ ਹੈ, ਜਿੱਦਾਂ ਆਹ ਵਾਲਾ ਆਪਣਾ ਕੱਪੜਾ ਬਚ ਗਿਆ ਤੇ ਇਹਦੀ ਸੈਟਿੰਗ ਕਰਕੇ ਆਪਾਂ ਧਰ ਕੇ ਨਾ ਇਸ ਤਰ੍ਹਾਂ ਜੋੜ ਦਾ ਆਹ ਤੇ ਵਾਧੂ ਹੈ, ਪੂਰਾ ਆ ਜਾਏਗਾ ਤੇ ਤੁਸੀਂ ਇਹ ਇਸ ਤਰ੍ਹਾਂ ਕੱਟ ਲੈਣਾ। ਜੇ ਵੀ ਵੱਡੀ ਕੋਈ ਡੋਰੀ ਵਗੈਰਾ ਵੀ ਬਣਾਉਣੀ ਹੋਵੇ ਨਾ, ਫਿਰ ਵੀ ਤੁਸੀਂ ਇੱਥੋਂ ਕੱਟ ਲੈਣਾ ਹੈਗਾ ਇਸ ਤਰ੍ਹਾਂ ਕਰਕੇ। ਜਦੋਂ ਤੁਸੀਂ ਕਟਾਈ ਤੁਹਾਨੂੰ ਆਉਣ ਲੱਗ ਜਾਂਦੀ ਹੈ, ਫਿਰ ਤੁਹਾਨੂੰ ਅੰਦਾਜ਼ਾ ਹੋ ਜਾਂਦਾ, ਬਿਨਾਂ ਨਿਸ਼ਾਨ ਲਾਏ ਤੋਂ ਵੀ ਤੁਸੀਂ ਸੋਹਣਾ ਕੱਟ ਲੈਂਦੇ ਹੋ। ਇਸ ਤਰ੍ਹਾਂ ਕਰਕੇ ਤੁਸੀਂ ਲੰਬੀ ਜੇ ਡੋਰੀ ਬਣਾਉਣੀ ਹੈ ਤਾਂ ਬਣਾ ਸਕਦੇ ਹੋ। ਤੇ ਇਹ ਆਪਾਂ ਨੂੰ ਇੰਨੀ ਲੀਰ ਕਾਫੀ ਹੋਏਗੀ ਕਿਉਂਕਿ ਗਲਾ ਜਿਹੜਾ ਜ਼ਿਆਦਾ ਡੀਪ ਨਹੀਂ ਹੈਗਾ। ਤੇ ਇਹ ਆਪਾਂ ਤੁਹਾਨੂੰ ਲਾਉਣਾ ਦੱਸਦੇ ਹਾਂ। ਬਿਲਕੁਲ ਆਪਾਂ ਸੈੱਟ ਕਰ ਲੈਂਦੇ ਹਾਂ। ਜਿਹੜੀ ਕੋਈ ਵੱਧ ਘੱਟ ਹੈ, ਇਹ ਬਾਅਦ ਚ ਨਾ ਫਾਲਤੂ ਕੱਪੜਾ ਜਿਹੜਾ ਹੈ ਉਹ ਬਾਅਦ ਚ ਵੀ ਕੱਟਿਆ ਜਾਂਦਾ ਹੈ। ਇਸ ਤਰ੍ਹਾਂ ਕਰਕੇ ਆਪਾਂ ਹੁਣ ਤੁਹਾਨੂੰ ਲਾ ਕੇ ਦਿਖਾਉਂਦੇ ਹਾਂ। ਆਪਾਂ ਪਲੇਟ ਵਗੈਰਾ ਪਾ ਲਏ ਨੇ ਤੇ ਇਸ ਤਰ੍ਹਾਂ ਆਪਾਂ ਗਲਾ ਜਿਹੜਾ ਕਟਿੰਗ ਕਰਕੇ ਰੱਖਿਆ ਸੀ, ਇਹ ਲੀਰ ਨੂੰ ਤੁਸੀਂ ਇਸ ਤਰ੍ਹਾਂ ਕਰਕੇ ਕਮੀਜ਼ ਰੱਖ ਲੈਣਾ ਸਿੱਧਾ ਮੇਰੇ ਤੇ ਇਸ ਤਰ੍ਹਾਂ ਆਪਾਂ ਰੱਖ ਲੈਣਾ ਉੱਪਰ, ਇਹਨੂੰ ਕਾਰਾ ਕਰਕੇ ਰੱਖ ਲੈਣਾ, ਲੀਰ ਨੂੰ ਪੁੱਠੀ ਕਰ ਲੈਣਾ ਤੇ ਇਹ ਆਪਾਂ ਕਾਰੀ ਲੀਰ ਹੀ ਲਾਵਾਂਗੇ। ਤੇ ਜੇ ਤੁਸੀਂ ਇਸ ਤਰ੍ਹਾਂ ਦੂਰੀ ਵੀ ਲੱਗ ਜਾਂਦੀ ਹੈ। ਇਹ ਆਪਾਂ ਦੋਵੇਂ ਤਰ੍ਹਾਂ ਦੀਆਂ ਪਹਿਲਾਂ ਵੀ ਦੱਸੀਆਂ ਨੇ। ਇਸ ਤਰ੍ਹਾਂ ਆਪਾਂ ਇੱਕ ਪੈਰ ਪੈਰ ਦਾ ਮਾਰਜਨ ਲੈ ਕੇ ਨਾ ਆਪਾਂ ਲੀਰ ਨੂੰ ਖਿੱਚਣਾ ਤੇ ਨਾ ਹੀ ਆਪਾਂ ਗਲੇ ਨੂੰ ਖਿੱਚਣਾ, ਇੱਕੋ ਜਿਹਾ ਮਾਰਜਨ ਰੱਖ ਕੇ ਆਪਾਂ ਇਹ ਸਾਰੀ ਲੀਰ ਹੈ ਜਿਹੜੀ ਲਾ ਲੈਂਦੇ ਹਾਂ। ਫਾਲਤੂ ਦਾ ਜਿਹੜਾ ਐਕਸਟਰਾ ਕੱਪੜਾ ਇਹਨੂੰ ਤੁਸੀਂ ਕੱਟ ਲਓ। ਜੇ ਤਾਂ ਤੁਸੀਂ ਦੋ ਸਲਾਈਆਂ ਲਾਉਣੀਆਂ ਨੇ, ਫਿਰ ਤੁਸੀਂ ਇਹਦੇ ਤੇ ਇੱਕ ਸਲਾਈ ਲਾ ਕੇ ਬਾਅਦ ਚ ਮੋੜ ਦਿਓ, ਨਹੀਂ ਤੇ ਇੱਕੇ ਵਾਰੀ ਕੰਮ ਨਿਬੇੜਨਾ ਜੇ ਤੁਸੀਂ, ਤੇ ਫਿਰ ਤੁਸੀਂ ਇਸ ਲੀਰ ਨੂੰ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਫੋਲਡ ਕਰ ਲੈਣਾ। ਜਿੰਨੀ ਕੁ ਤੁਸੀਂ ਇਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਰੱਖ ਸਕਦੇ ਹੋ, ਇਸ ਤੋਂ ਵੱਧ ਵੀ ਰੱਖ ਸਕਦੇ ਹੋ, ਘੱਟ ਵੀ ਰੱਖ ਸਕਦੇ ਹੋ। ਤੇ ਜੇ ਆਪਾਂ ਥੋੜੀ ਜਿਹੀ ਬਰੀਕ ਰੱਖਾਂਗੇ ਨਾ, ਫਿਰ ਵਿੱਚ ਵਲ ਵਗੈਰਾ ਨਹੀਂ ਪੈਣਗੇ ਤੇ ਤਰਪਾਈ ਹੈ ਜਿਹੜੀ ਵਧੀਆ ਤਰੀਕੇ ਨਾਲ ਹੋ ਜਾਂਦੀ ਹੈ। ਫਿਰ ਹੁਣ ਆਪਾਂ ਇੱਕ ਹੀ ਸਲਾਈ ਦੇ ਨਾਲ ਇਸ ਤਰ੍ਹਾਂ ਫੋਲਡ ਕਰਕੇ ਇੰਨਾ ਕੁ ਮਾਰਜਨ ਰੱਖਾਂਗੇ ਆਪਾਂ। ਇਹਦੇ ਨਾਲ ਨਾਲ ਆਪਾਂ ਨਾ ਇੱਕ ਇੱਕ ਸਲਾਈ ਲਾ ਲਾਂਗੇ ਹੁਣ। ਲਓ ਜੀ, ਆਪਾਂ ਦੋ ਹੀ ਸਲਾਈਆਂ ਲਾਈਆਂ, ਇੱਕ ਇਹਨੂੰ ਜੋੜਨ ਲੱਗਿਆ ਤੇ ਇੱਕ ਉੱਪਰ ਦੀ। ਦੋ ਹੀ ਸਲਾਈਆਂ ਦੇ ਵਿੱਚ ਦੇਖੋ ਆਪਣਾ ਕਿੰਨਾ ਸੋਹਣਾ ਜਿਹੜੀ ਲੀਰ ਹੈ, ਕੋਈ ਵੀ ਵਲ ਨਹੀਂ ਪਏਗਾ। ਤੁਸੀਂ ਬੜੀ ਆਰਾਮਦਾਰੀ ਦੇ ਨਾਲ ਇਹਦੇ ਤੇ ਤਰਪਾਈ ਕਰ ਸਕਦੇ ਹੋ। ਜਿਹੜਾ ਐਕਸਟਰਾ ਕੱਪੜਾ ਉਹਨੂੰ ਆਪਾਂ ਕੱਟ ਦਿੰਨੇ ਆ। ਇਹ ਤੁਸੀਂ ਇਸ ਤਰ੍ਹਾਂ ਕਰ ਲਿਓ ਤਾਂ ਕਿ ਵੀ ਇਧਰੋਂ ਨਾਲ ਕੋਈ ਵੀ ਕੱਪੜਾ ਨਾ ਕੱਟਿਆ ਜਾਵੇ। ਇਸ ਤਰ੍ਹਾਂ ਨਾਲੋਂ ਰੱਖ ਕੇ ਤੁਸੀਂ ਸਾਰਾ ਕੱਪੜਾ ਕਟਿੰਗ ਕਰ ਦੇਣਾ। ਇਹ ਇਦਾਂ ਅੰਦਰ ਨੂੰ ਫੋਲਡ ਹੋ ਜਾਏਗੀ, ਨਾਲ ਦੀ ਨਾਲ ਆਪਣਾ ਜਿਵੇਂ ਮਰਜ਼ੀ ਆਪਾਂ ਕੱਟ ਸਕਦੇ ਹਾਂ। ਇਸ ਤਰ੍ਹਾਂ ਧਿਆਨ ਰੱਖਦੇ ਹੋਏ ਤੁਸੀਂ ਇਹ ਫਾਲਤੂ ਲੀਰ ਸਾਰੀ ਕੱਟ ਦੇਣੀ ਹੈ।
ਠੀਕ ਹੈ। ਲਓ ਜੀ, ਆ ਕੱਟੀ ਗਈ ਲੀਰ। ਤੇ ਹੁਣ ਇਹਨੂੰ ਆਪਾਂ ਤਰਪਾਈ ਕਰਨ ਵੇਲੇ ਨਾ ਕੋਈ ਆਪਾਂ ਨੂੰ ਔਖਿਆਈ ਨਹੀਂ ਆਉਣੀ, ਬਹੁਤ ਸੋਹਣੀ ਇਹ ਤਰਪਾਈ ਹੋ ਜਾਂਦੀ ਹੈ। ਇਸ ਤਰ੍ਹਾਂ ਅੰਦਰ ਨੂੰ ਮੁੜ ਜਾਂਦੀ ਹੈ। ਇੱਕ ਹੀ ਆਪਾਂ ਸਿਲਾਈ ਆ ਲਾਈ ਹੈ, ਇੱਕ ਇਹਨੂੰ ਜੋੜਨ ਵੇਲੇ ਲਾਈ ਸੀ। ਦੋ ਸਿਲਾਈਆਂ ਦੇ ਵਿੱਚ ਹੀ ਬਹੁਤ ਸੋਹਣੀ ਇਹ ਲੀਰ ਲੱਗ ਜਾਂਦੀ ਹੈ। ਤੁਸੀਂ ਦੇਖੋ ਗਲਾ ਬਿਲਕੁਲ ਹਨਾ ਆਪਣਾ ਇਹ ਗੋਲ ਜਿਹਾ ਨਹੀਂਗਾ, ਇੱਥੋਂ ਗੁੱਠਾ ਬਿਲਕੁਲ ਗੋਲਾਈ ਦੇ ਵਿੱਚ ਹੈਗਾ, ਜਿਵੇਂ ਚੌਰਸ ਜਿਹਾ ਗਲੇ ਆਪਣਾ ਚਾਹੁੰਦੇ ਆਪਣੇ ਕਸਟਮਰ, ਆਪਾਂ ਉਵੇਂ ਬਣਾਉਣੇ ਆ। ਤੇ ਫਿਰ ਵੀ ਕੋਈ ਵਲ ਨਹੀਂ ਹੈਗਾ। ਬੜੇ ਹੀ ਆਰਾਮ ਦੇ ਨਾਲ ਅਣਜਾਣ ਤੋਂ ਅਣਜਾਣ ਵੀ ਇਹਦੀ ਜਿਹੜੀ ਹੈ ਤਰਪਾਈ ਕਰ ਸਕਦਾ, ਕੋਈ ਵਲ ਨਹੀਂ ਪਏਗਾ। ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਹੈ ਤੇ ਤੁਸੀਂ ਸਾਨੂੰ ਸਪੋਰਟ ਕਰਦੇ ਰਹੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।